ਪੁਲਿਸ ਦੇ ਵੱਲੋਂ ਰੋਜ਼ਾਨਾ ਫਲੈਗਮਾਰਕ ਕੱਢਣ ਅਤੇ ਪੁਲਿਸ ਕਰਮਚਾਰੀਆਂ ਦੀ ਮੁਸਤੈਦੀ ਦੇ ਬਾਵਜੂਦ ਵੀ ਚਪਟਮਾਰ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਨਾਕਾਫੀ ਸਾਬਤ ਕਰਦੇ ਹੋਏ ਰੋਜ਼ਾਨਾ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਹੁਣ ਤਾਂ ਪੁਲਿਸ ਦੇ ਪਰਿਵਾਰ ਵੀ ਸੁਰੱਖਿਤ ਨਹੀਂ ਹਨ ਗੁਰਦਾਸਪੁਰ ਪੁਲਿਸ ਦੇ ਕੇਐਸਆਈ ਦੀ ਪਤਨੀ ਤੋਂ ਲੁਟੇਰਿਆਂ ਨੇ ਪਰਸ ਖੋ ਲਿਆ ਜਿਸ ਦੇ ਵਿੱਚ ਤਕਰੀਬਨ 4000 ਰੁਪਏ ਤੱਕ ਇੱਕ ਮੋਬਾਈਲ ਫੋਨ ਸੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀਤ ਔਰਤ ਸ਼ੁਭ ਲਤਨ ਨੇ ਦੱਸਿਆ ਕਿ ਉਹ ਘਰੋਂ ਸਮਾਨ ਲੈਣ ਲਈ ਬਾਜ਼ਾਰ ਆਈ ਸੀ ਖਰੀਦਦਾਰੀ ਕਰਨ ਤੋਂ ਬਾਅਦ ਜਦੋਂ ਘਰ ਪਰਤ ਰਹੀ ਸੀ ਤਾਂ ਲੁਟੇਰਿਆਂ ਨੇ ਉਸ ਦਾ ਪਰਸ ਖੋਲ੍ਹਿਆ ਜਿਸ ਦੇ ਵਿੱਚ 4000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਸੀ ਉਹਨਾਂ ਦੱਸਿਆ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਰਾਘੀਰਨ ਨੇ ਦੱਸਿਆ ਕਿ ਉਹਨਾਂ ਨੇ ਸੁਣਿਆ ਹੈ ਕਿ ਔਰਤ ਦੇ ਚੀਕਣ ਦੀ ਆਵਾਜ਼ ਆਈ ਸੀ ਜਦੋਂ ਔਰਤ ਨਾਲ ਗੱਲ ਕੀਤੀ ਕਿ ਤਾਂ ਉਸਨੇ ਦੱਸਿਆ ਕਿ ਦੋ ਲੁਟੇਰੇ ਨੇ ਉਸਦਾ ਪਰਸ ਖੋਹ ਲਿਆ ਤੇ ਫਰਾਰ ਹੋ ਗਏ ਨੌਜਵਾਨਾਂ ਨੇ ਦੱਸਿਆ ਕੀ ਅਸੀਂ ਲੋਟੇਰਾ ਦਾ ਪਿੱਛਾ ਕੀਤਾ ਪਰ ਉਦੋਂ ਤੱਕ ਫਰਾਰ ਹੋ ਚੁੱਕੇ ਸਨ ਗੁਰਦਾਸਪੁਰ 'ਚ ਹਰ ਰੋਜ਼ ਲੁੱਟਖੋ ਅਤੇ ਚੋਰੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਪਰ ਪੁਲਿਸ ਪ੍ਰਸ਼ਾਸਨ ਕਾਫੀ ਸੁਸਤ ਨਜ਼ਰ ਆ ਰਿਹਾ ਗੁਰਦਾਸਪੁਰ ਤੋਂ ਲਪਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦੇ ਆਰਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ ਜਾਨੀ ਗੈਸ ਤੋਂ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਥ ਫੜਿਆ ਹੋਇਆ ਇਹ ਤੇ ਵਿੱਚ ਦੇ ਮੋਬਾਈਲ ਹੀ ਕਰਦੇ ਹਾਂ ਇਸ ਪੈਸੇ ਵੀ ਹੈਗੇ ਮੈਂ ਬਰਾ ਕੋ ਪਰ ਸਭ ਵਧੀਆ ਵਾਲਾ ਮਸੂਖੋ ਕੇ ਲੈ ਗਏ ਮਿੰਟ ਜੂਨ ਪਤਾ ਨਹੀਂ ਲੱਗਣ ਕਿ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ ਮੁੰਨੇ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਸੀ ਹਾਂਜੀ ਮੈਂ ਕੱਲੀ ਹੀ ਕਾਫੀ ਜਨ ਉਹਦੇ ਮਗਰ ਧੋੜੇ ਪਰ ਉਹ ਕਾਬੂ ਨਹੀਂ ਆਏ ਵਿਜੇ ਕੁਮਾਰਾ ਮੇਰਾ ਨਾਮ ਐਸਆਈਐਮ ਹੈ ਜੀ ਮੈਂ ਇੱਥੇ ਪੋਸਟਡ ਹਾਂ ਐਡੀਸ਼ਨ ਸ਼ਰਨਜਾ ਸਾਹਬ ਦੇ ਕੋਰਚ ਨੇ ਅਪੋਰਟ ਕਚਰੀਆਂ ਚ ਜੀ ਮੇਰੀ ਵਾਈਫ ਕੋ ਜੋ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆ ਆਪਣੇ ਪੈਦਲ ਹੀ ਪਰਸਾ ਸੀਗਾ ਇਹਨਾਂ ਦੇ ਹੱਥ ਵਿੱਚ ਕੁਛ ਨਕਦੀ ਉਹਦੇ ਵਿੱਚ ਸਾਢੇ 4000 ਰੁਪਏ ਹੋਰ ਕੀ ਸੀ ਉਹਦੇ 'ਚ ਸਾਢੇ 4000 ਨੂੰ ਪਾਇਆ ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਬਦੋ ਮੁੰਨੇ ਆਪਣੇ ਹੈਗੇ ਮੁੰਨੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਇਹਨਾਂ ਨੂੰ ਉਹ ਇਧਰ ਨੂੰ ਜਹਾਜ਼ ਚੌਂਕ ਹੁਣ ਮਨ ਚੌਂਕ ਤੋਂ ਇਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਐਸੀ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ-ਸਮੋਲ ਕੋਈ ਲੈਣਾ ਸੀ ਨਾ ਜੋ ਮਨਦੀਪ ਸਿੰਘ ਜਿਲ੍ਹਾ ਮਹਾਰਾਂਵਲੀ ਸਾਰਿਆਂ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀਪਾਣ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਏ ਆ ਫੋਨ ਵੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧਾ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ